ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਸੁਣਾਓ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਜੀ?
ਵਧੀਆ, ਤੁਸੀਂ ਦੱਸੋ?
ਆਪੋ ਜੀ ਕਰੀ ਜਾ।
ਆਹੋ, ਕੋਈ ਅੱਗੇ ਤੇ ਹੈ ਨਹੀਂ ਆ, ਬਾਅਦ ਚ ਹੀ ਪਤਾ ਲੱਗਣਾ ਵਾ।
ਗੱਲ ਇਦਾਂ ਵਾ ਜੀ, ਅੱਜ ਆਪਾਂ ਚੱਲੇ ਆ ਫਿਲਮ ਵੇਖਣ ਬੀਬੀ ਰਜਨੀ ਦੀ।
ਹਾਂਜੀ।
ਤੇ ਅੱਜ ਪਹਿਲੇ ਦਿਨ ਹੀ ਮਤਲਬ ਕਿ ਲੱਗੀ ਆ, ਰਿਲੀਜ਼ ਹੋਈ ਹੈ, ਤੇ ਮਨ ਦੇ ਵਿੱਚ ਬਹੁਤ ਚਾਅ ਸੀ ਕਿ ਫਿਲਮ ਆਵੇ ਤੇ ਚੱਲੀਏ ਵੇਖਣ ਨਾ ਸਾਰੇ ਜਾਣੇ। ਤੇ ਸਾਡੀ ਤਾਂ ਸਲਾਹ ਬਣੀ ਬਣੀ ਦੇ ਨਾਲ ਆਪਾਂ ਸੰਦੀਪ ਨੂੰ ਪੁੱਛਿਆ ਤੇ ਕਹਿੰਦੇ ਕੋਈ ਗੱਲ ਨੀ, ਚੱਲ ਜਾਂਗੇ।
ਹਾਂਜੀ।
ਤੇ ਨਾਲ ਚਲੋ ਇਹ ਵੀ ਤਿਆਰ ਹੋ ਗਏ ਹਨਾ। ਤੇ ਤੁਸੀਂ ਦੱਸੋ ਮੈਡਮ।
ਬਾਕੀ ਇਹ ਕਿ ਮੈਨੂੰ ਬੜੀ ਰੀਝ ਸੀ ਕਿ ਮੈਂ ਇਹ ਫਿਲਮ ਵੇਖਾਂ। ਜਦੋਂ ਦਾ ਟ੍ਰੇਲਰ ਵੇਖਿਆ ਸੀ ਨਾ, ਉਦੋਂ ਦਾ ਸਗੋਂ ਹੀ ਜ਼ਿਆਦਾ ਹੋਇਆ ਸੀ ਕਿ ਉਹ ਫਿਲਮ ਵੇਖਣੀ ਹੀ ਵੇਖਣੀ ਆ।
ਟ੍ਰੇਲਰ ਬੜਾ ਵਧੀਆ ਹੈ ਨਾ?
ਹਾਂ, ਟ੍ਰੇਲਰ ਵੇਖ ਕੇ।
ਜਿਹੜਾ ਉਹ 'ਚ ਉਹਨਾਂ ਨੇ ਕੀਤਾ ਨਾ ਰੂਪੀ ਗਿੱਲ ਨੇ ਰੋਲ ਰੋਲ ਉਹ ਬਹੁਤ ਵਧੀਆ ਕੀਤਾ ਬੀਬੀ
ਉਹ ਬੜਾ ਵਧੀਆ ਕੀਤਾ ਵਾ। ਇੱਕ ਉਹਨਾਂ ਨੂੰ ਉਹ ਰੋਲ ਜੱਚਣਾ ਬੜਾ ਵਾ, ਜੱਚਿਆ ਬੜਾ ਵਾ, ਯਾਨੀ ਕਿ ਉਹ ਮਤਲਬ ਸਿੰਪਲ ਰਹਿੰਦੇ ਆ।
ਹਾਂ।
ਉਹਨਾਂ ਦੇ ਲੁੱਕ ਹੀ ਸਿੰਪਲ, ਉਹਨਾਂ ਨੇ ਕਦੇ ਏਅਰਿੰਗ ਵਗੈਰਾ ਨਹੀਂ ਪਾਏ ਹੈਗੇ।
ਹਾਂ, ਸਿੰਪਲ ਰਹਿੰਦੇ। ਹੂੰ।
ਮੈਂ ਜ਼ਿਆਦਾਤਰ ਨਹੀਂ ਉਹਨਾਂ ਨੂੰ ਵੇਖਿਆ ਹੈਗਾ।
ਹੂੰ ਹੂੰ।
ਤੇ ਬਾਕੀ ਚਲੋ ਜ਼ਿਆਦਾਤਰ ਵੇਖ ਕੇ ਪਤਾ ਲੱਗਣਾ ਹੁਣ ਕੀ ਆ।
ਨਾਲੇ ਫਿਲਮ ਦੇ ਵਿੱਚ ਨਾ ਉਹਦੀ ਸਾਦਗੀ, ਜਿੱਦਾਂ ਕਿੰਨਾ ਵਧੀਆ ਰੋਲ ਕੀਤਾ ਉਹਨਾਂ ਨੇ ਹਨਾ,
ਹੂੰ।
ਹਾਂਜੀ।
ਸਿੰਪਲ ਦੇ ਸਿੰਪਲ।
ਉਹ ਹੈ ਵੀ ਇਦਾਂ ਦੀ ਆ, ਮੈਂ ਉਹਨਾਂ ਦਾ ਨਾ ਇੰਸਟਾ ਤੇ ਵੀ ਵੇਖੀਆਂ ਰੀਲਾਂ, ਤੇ ਉਹ ਸਿੰਪਲ ਦੇ ਸਿੰਪਲ ਹੀ ਨੇ।
ਤੇ ਬਾਕੀ ਵੀ ਜਿਹੜੀਆਂ ਫਿਲਮਾਂ ਨਾ ਉਹਨਾਂ ਦੀਆਂ ਬੜੀਆਂ ਬੈਸਟ, ਬੜਾ ਵਧੀਆ ਰੋਲ ਰਿਹਾ ਉਹਨਾਂ ਦਾ।
ਬੜੀਆਂ ਸੋਹਣੀਆਂ ਨੇ, ਹਾਂ।
ਹਾਂ, ਬਾਕੀ ਹੁਣ ਵੇਖ ਕੇ।
ਤੇ ਬਾਕੀ ਜੇ ਰੂਪੀ ਗਿੱਲ ਸਾਡੀ ਵੀਡੀਓ ਵੇਖੇ ਕਿਤੇ, ਪਲੀਜ਼ ਕਮੈਂਟ ਕਰਿਓ, ਠੀਕ ਆ?
ਵੇਖ, ਇੰਨੀ ਕਿਸਮਤ ਕਿੱਥੇ ਸਾਡੀ।
ਤੁਹਾਡੀ ਸਪੈਸ਼ਲ ਫਿਲਮ ਵੇਖਣ ਚੱਲੇ ਆ ਅੱਜ।
ਆਹੋ।
ਪਹਿਲਾਂ ਮਸਤਾਨੇ ਵੇਖਣ, ਕਿਉਂਕਿ ਆਪਾਂ ਦੂਜੀਆਂ ਫਿਲਮਾਂ ਨਹੀਂ ਕਦੀ ਵੇਖੀਆਂ। ਆਪਾਂ ਵੇਖਦੇ ਆ ਜਿਹੜੀਆਂ ਇਤਿਹਾਸ ਇਤਿਹਾਸਿਕ ਫਿਲਮਾਂ ਹੋਣ, ਠੀਕ ਆ, ਜਿਹਨਾਂ ਵਿੱਚ ਸਾਡਾ
ਹਾਂ, ਜ਼ਿਆਦਾ ਕਰੋ
ਇਤਿਹਾਸਿਕ ਫੈਮਿਲੀ ਵਾਲੀਆਂ
ਇਤਿਹਾਸ ਇਤਿਹਾਸ ਵਿਖਾਇਆ ਹੋਵੇ।
ਫੈਮਿਲੀ
ਹੋਣ ਹਨਾ, ਫੈਮਿਲੀ
ਹਾਂਜੀ ਹਾਂਜੀ।
ਵਾਲੇ ਹੋਣਾ। ਇੱਕ ਮਸਤਾਨਾ ਵੇਖੀ, ਉਹ ਵੀ ਬੜੀ ਵਧੀਆ ਲੱਗੀ।
ਇਦਾਂ ਦੀਆਂ ਫਿਲਮਾਂ ਵੇਖਣ 'ਚ ਵੀ ਉਹੀ ਜ਼ਿਆਦਾ ਵਧੀਆ ਲੱਗਦੀਆਂ ਆ।
ਤੇ ਮਸ
ਉਹੀ ਉਹੀ।
ਤੇ ਪਹਿਲਾਂ ਮਸਤਾਨੇ ਵੇਖੀ ਤੇ ਹੁਣ ਮਤਲਬ ਕਿ ਆ ਬੀਬੀ ਰਜਨੀ ਦੀ ਫਿਲਮ ਵੇਖਣ ਚੱਲੇ ਆ।
ਦੋ ਹੀ ਵੇਖੀਆਂ ਨੇ, ਇੱਕ ਮੇਰੇ ਖਿਆਲ ਨਾਲ ਪਹਿਲਾਂ ਪਹਿਲਾਂ ਵੇਖੀ ਹੈ ਨਾ, ਤਿੰਨ ਫਿਲਮਾਂ ਹੀ ਵੇਖੀਆਂ ਆਪਾਂ।
ਹੂੰ।
ਨਾਲੇ ਇਹ ਫਿਲਮ ਵੇਖਣ ਦੇ ਨਾਲ ਸਾਡੇ ਇ- ਇਤਿਹਾਸ ਦਾ ਪਤਾ ਵੀ ਲੱਗਦਾ ਥੋੜ੍ਹਾ ਥੋੜ੍ਹਾ ਬਹੁਤ ਕਿ ਪਿਛਲੇ ਜਨਮ ਦੇ ਵਿੱਚ ਕੀ ਚੀਜ਼ ਹੋਈ।
ਹਾਂਜੀ।
ਤੇ ਅਸੀਂ ਤਾਂ ਚਲੋ ਸਾਰਿਆਂ ਨੂੰ ਇਹ ਚੀਜ਼ ਕਹਾਂਗੇ ਕਿ ਜਿੱਦਾਂ ਅੱਜ ਫਿਲਮ ਰਿਲੀਜ਼ ਹੋਈ ਆ ਤੀਹ ਅਗਸਤ ਨੂੰ, ਤਾਂ ਸਾਰੇ ਜਾਣੇ ਜ਼ਰੂਰ ਵੇਖ ਕੇ ਆਇਓ, ਠੀਕ ਆ?
ਦੇਖ ਕੇ ਆਇਓ।
ਤੇ ਬਾਕੀ ਤੁਹਾਨੂੰ ਜਾ ਕੇ ਥੋੜ੍ਹੇ ਥੋੜ੍ਹੇ ਕਲਿੱਪ ਵਿਖਾਵਾਂਗੇ ਵੀਡੀਓ ਦੇ ਵੀ। ਚਲੋ ਗੱਲ ਬਾਬਾ ਜੀ, ਪੁਲਪੁਤਾ ਸਾਹਿਬ ਗੁਰਦੁਆਰਾ ਸਾਹਿਬ ਸਾਡੇ ਏਰੀਏ ਦੇ ਵਿੱਚ ਬਹੁਤ ਹੀ ਇਤਿਹਾਸਿਕ ਗੁਰਦੁਆਰਾ ਸਾਹਿਬ ਆ, ਠੀਕ ਹੈ ਜੀ, ਛੇਵੀਂ ਪਾਤਸ਼ਾਹੀ ਦਾ। ਉਹਦਾ ਗੁਰਦੁਆਰਾ ਮਤਲਬ ਕਿ ਸੋਹਣਾ ਬਣਾਤਾ ਨਾ ਇਹਨਾਂ ਨੇ।
ਹੂੰ, ਗੁਰਦੁਆਰਾ ਸੋਹਣਾ ਹੁਣ ਬਣਾਤਾ, ਬੜੇ ਚਿਰ ਦਾ ਬਣਿਆ।
ਮਤਲਬ ਕਿ ਕਰੀ ਜਾਂਦੇ ਆ ਨਾ ਸੇਵਾ ਜਿੱਦਾਂ ਸੰਗਤ।
ਠੀਕ।
ਆ ਲੱਗਾ ਜੀ ਬੀਬੀ ਰਜਨੀ ਦਾ ਪੋਸਟਰ। ਤੇ ਪੋਸਟਰ ਵੇਖ ਕੇ ਬਹੁਤ ਮਜ਼ਾ ਆਉਂਦਾ ਤੇ ਫਿਲਮ ਕਿੱਡੀ ਘੈਂਟ ਹੋਏਗੀ। ਤੇ ਆਹ ਖੜੀਆਂ ਸਾਡੀਆਂ ਬੀਬੀਆਂ। ਚੱਲੀਏ ਫਿਰ, ਆ ਜਾਓ।
ਚਲੋ।
ਸਿਮਰ ਬੰਦ ਕਰੋ ਬੱਤੀ, ਬੰਦ ਕਰੋ।
ਲੱਗੂ ਟਾਈਮ ਅਜੇ।
ਭਜਨੋ, ਉਹ ਤੈਨੂੰ ਤਾਂ ਖੁਸ਼ ਹੋਣਾ ਚਾਹੀਦਾ ਹੈ। ਪੁੱਤਰ ਹੀ ਹੋਇਆ ਨਾ, ਪੁੱਤਰ ਹੀ ਹੋਇਆ ਨਾ।
ਨਹੀਂ ਮਹਾਰਾਜ।
ਇਹੀ ਹੈ।
ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ।
ਆ ਕੀ ਤੁਸੀਂ ਹਰ ਵੇਲੇ ਰੱਬ ਦਾ ਨਾਮ ਲੈਂਦੇ ਰਹਿੰਦੇ ਹੋ?
ਹਾਂਜੀ, ਫਿਲਮ ਆਇਆ ਵੇਖ ਜੀ, ਬਹੁਤ ਹੀ ਵਧੀਆ ਤੇ ਬਹੁਤ ਹੀ ਪਿਆਰੀ ਮੂਵੀ ਸੀ। ਤੇ ਤੁਸੀਂ ਦੱਸੋ ਹੁਣ।
ਨਹੀਂ, ਬੜੀ ਵਧੀਆ ਨਾ, ਬਹੁਤ ਸੋਹਣੀ ਹੈ।
ਬਹੁਤ ਵਧੀਆ, ਖਾਸ ਕਰ ਹੂੰ
ਸਾਰਿਆਂ ਦੀ ਸਾਰਿਆਂ ਦੀ ਐਕਟਿੰਗ ਬਹੁਤ ਵਧੀਆ ਹੈ।
ਤੇ ਬਾਕੀ ਅਸੀਂ ਤੇ ਇਹੀ ਚੀਜ਼ ਕਵਾਂਗੇ ਕਿ ਇਹ ਵਾਲੀ ਫਿਲਮ ਨਾ ਹਰ ਕੋਈ ਜਾ ਕੇ ਵੇਖਿਓ, ਠੀਕ ਆ।
ਬੜੀ ਵਧੀਆ।
ਹੂੰ
ਇਤਿਹਾਸਿਕ ਫਿਲਮ ਆ, ਬਹੁਤ ਹੀ ਵਧੀਆ ਵਾ। ਤੇ ਬਾਕੀ ਚਲੋ ਕੁਝ ਸਿੱਖਣ ਨੂੰ ਮਿਲਦਾ ਵਾ, ਹਨਾ।
ਹਾਂਜੀ।
ਹਾਂਜੀ।
ਤੇ ਰੂਪੀ ਗਿੱਲ ਨੇ ਬਹੁਤ ਵਧੀਆ ਕੰਮ ਕੀਤਾ, ਸਾਰੇ ਐਕਟਰਾਂ ਨੇ ਬਹੁਤ ਵਧੀਆ ਕੰਮ ਕੀਤਾ ਸੀ।
ਖਾਸ ਕਰ ਤੇ ਰੂਬੀ ਗਿੱਲ ਦਾ ਜਿਹੜਾ ਪਿਓ ਸੀ ਨਾ, ਫਾਦਰ,
ਹਾਂ।
ਸੀਨੀਅਰ ਐਕਟਰ ਸੀਨ ਦੇ ਵਿੱਚ ਸੱਚੀ ਯਾਰ ਮੇਰਾ ਤਾਂ ਮਨ ਇੰਨਾ ਕੁ ਰੋਣ ਡਿਆ ਸੀ ਨਾ।
ਹਾਂ।
ਵੇਲੋਂ ਨੈਗੇਟਿਵ ਰੋਲ ਨੂੰ ਗਾਲਾਂ ਨਾ ਲੋਕ ਕੱਢਦੇ ਨੇ, ਪਰ ਉਹ ਤੇ ਇੱਕ ਆਪਣਾ ਨਾ ਫਰਜ਼ ਰੋਲ ਅਦਾ ਕਰਨ ਦੇ ਨੇ।
ਜਿਹੜਾ ਉਹਨਾਂ ਨੂੰ ਐਕਟ ਦਿੱਤਾ ਉਹਨਾਂ ਨੇ ਤੇ ਕਰਨਾ ਹੀ ਆ।
ਉਹੀ ਉਹੀ ਕਰਨਾ ਵਾ।
ਤੇ ਬੜਾ ਵਧੀਆ ਕੀਤਾ ਨਾ।
ਬਹੁਤ ਵਧੀਆ ਕੀਤਾ ਵਾ। ਤੇ ਇਹ ਆ ਕਿ ਰਜ ਜੋ ਵੀ ਰਜਨੀ ਨਾਲ ਹੋਇਆ ਸੀ ਬਹੁਤ ਮਾੜਾ ਹੋਇਆ ਸੀ, ਤੇ ਚਲੋ ਵਾਹਿਗੁਰੂ ਨੇ ਉਹਦਾ ਫਲ ਹਨਾ ਉਹਨੂੰ ਦਿੱਤਾ।
ਹੂੰ।
ਯਾਰ ਇਹ ਫਿਲਮ ਦੇ ਵਿੱਚ ਇਹ ਚੀਜ਼ ਦਰਸਾਈ ਗਈ ਹੈ ਕਿ ਰੱਬ ਹੈਗਾ ਵਾ, ਅਸੀਂ ਲੋਕ ਹੀ ਭੁੱਲ ਗਏ ਆ।
ਹਾਂਜੀ।
ਹੂੰ।
ਅਸੀਂ ਕੀ ਡਿਆ ਕਰਨ ਪੈਸੇ ਪਿੱਛੇ, ਕਦੀ ਕੁਛ, ਕਦੀ ਗੱਡੀ ਲੈ ਲਈ। ਮਾੜੇ ਬੰਦੇ ਨੂੰ ਤਾਂ ਆਪਾਂ ਭੁੱਲ ਹੀ ਜਾਂਦੇ ਨੇ ਕਿ ਜਦੋਂ ਗੱਡੀ ਲੈ ਲਈਏ, ਪਰ ਇੱਦਾਂ ਨਹੀਂ ਕਰਨਾ ਚਾਹੀਦਾ, ਰੱਬ ਹੈਗਾ ਵਾ ਦੁਨੀਆ ਤੇ।
ਭੁੱਲ ਹੀ ਜਾਂਦੇ।
ਉਹੀ ਨਾ, ਜਿਹੜੇ ਕਹਿੰਦੇ ਹੰਕਾਰ ਹੋ ਜਾਂਦਾ ਵਾ, ਫਿਰ ਹੰਕਾਰ ਦੀ ਸੱਟ ਜਿਹੜੀ ਪੈਂਦੀ ਨਾ, ਉਹ ਪਤਾ ਲੱਗਦਾ ਬਾਅਦ ਚ।
ਹੂੰ।
ਸ਼ੁਰੂ ਸ਼ੁਰੂ ਵਿੱਚ ਬੰਦਾ ਚੀਜ਼ ਸੋਚਦਾ ਵਾ ਕਿ ਜੋ ਆ ਮੈਂ ਹੀ ਆ, ਪਰ ਜਦੋਂ ਐਂਡ ਦੇ ਵਿੱਚ ਪਤਾ ਲੱਗਦਾ, ਜਦੋਂ ਰੱਬ ਦੀ ਕਹਿੰਦਾ ਨਾ ਮਾਰ ਪੈਂਦੀ ਹੈ, ਪਤਾ ਤੇ ਫੇਰ ਲੱਗਦਾ ਵਾ। ਉਹਨੂੰ ਕਿੱਡਾ ਤਗੜਾ ਮਹਾਰਾਜਾ ਸੀ ਆਪਣੇ ਜ਼ਮਾਨੇ ਦੇ ਵਿੱਚ,
ਹਾਂਜੀ।
ਹਾਂਜੀ।
ਹਨਾ, ਤੇ ਕਿੱਦਾਂ ਕੰਗਾਲ ਹੋ ਗਿਆ ਸਾਰਾ ਹੀ।
ਇਹ ਨਾ ਕਿ ਰੱਬ ਦਿੰਦਾ ਜ਼ਰੂਰ ਹੈ, ਪਰ ਉਹ ਸਬਰ ਬੰਦੇ ਦਾ ਵੇਖ ਕੇ।
ਤੇ ਬਾਕੀ ਅਸੀਂ ਤੇ ਫੇਰ ਅੱਗੇ ਸਾਰਿਆਂ ਨੂੰ ਇਹੀ ਚੀਜ਼ ਕਵਾਂਗੇ ਕਿ ਪਲੀਜ਼ ਜਾ ਕੇ ਮੂਵੀ ਵੇਖਿਓ। ਜੇ ਕੋਈ ਵੇਖਣ ਜੋਗਾ ਤਾਂ ਵੀ ਵੇਖਿਓ, ਜੇ ਨਹੀਂ ਹੈ ਤਾਂ ਮੋਬਾਈਲ ਮੋਬਾਈਲਾਂ ਵਿੱਚ ਪੈ ਜਾਣੀ ਹੈ। ਹੋਰ ਪੰਜਾਂ ਸੱਤਾਂ ਦਿਨਾਂ ਨੂੰ ਤਾਂ ਜ਼ਰੂਰ ਦੇਖਿਓ, ਠੀਕ ਆ?
ਉਹ ਤੇ ਵੇਖ ਲਿਓ।
ਕੁਝ ਨਾ ਕੁਝ ਸਿੱਖਿਆ ਜ਼ਰੂਰ ਮਿਲੇਗੀ ਤੇ ਕਈ ਤਾਂ ਸ਼ਾਇਦ ਮੇਰੇ ਵਾਂਗੂ ਆਪਣਾ ਜੀਵਨ ਹੀ ਬਦਲ ਦੇਣ।
ਹਾਂ, ਤੁਸੀਂ ਤੇ ਬਦਲਦਾ ਵਾ ਕਿ ਕਹਿਣਾ।
ਮੈਂ ਉੱਥੇ ਸ਼ਰਨ ਨੂੰ ਕਹਿਣ ਡਿਆ ਸੀ, ਮੈਂ ਕਿਹਾ ਯਾਰ ਮੈਂ ਨਾ ਮੈਨੂੰ ਫਿਲਮ ਵੇਖ ਕੇ ਲੱਗਣਾ ਮੈਂ ਹੁਣ ਆਪਣਾ ਜੀਵਨ ਬਦਲ ਦੇਣਾ ਵਾ।
ਅੱਛਾ।
ਹੂੰ।
ਕਹਿੰਦੀ ਬਸ ਤੂੰ ਨਾ ਜਦੋਂ ਤੱਕ ਸਿਨੇਮੇ ਹਾਲ ਦੇ ਵਿੱਚ ਆ ਨਾ, ਉਦੋਂ ਤੱਕ ਹੀ ਤੇਰਾ ਜੀਵਨ ਬਦਲਿਆ ਵਾ।
ਉਦੋਂ ਤੱਕ ਹੀ ਬਦਲਣਾ।
ਬਸ ਮਨ ਹੀ ਉਹ ਹਲਕਾ ਹੋ ਗਿਆ ਨਾ ਵੇਖ ਕੇ ਲਾਸਟ ਵਾਲਾ ਸੀ।
ਪਰ ਨਹੀਂ ਯਾਰ, ਬਹੁਤ ਵਧੀਆ ਵਾ ਫਿਲਮ, ਕਹਿਣ ਦੀ ਗੱਲ ਨਹੀਂ ਆ, ਬਹੁਤ ਹੀ ਵਧੀਆ। ਇੱਕ ਸੀਨ ਵਿੱਚ ਬੋਰਿੰਗ ਆਇਆ ਹਨਾ।
ਹੂੰ।
ਹਾਂਜੀ।
ਤੇ ਜਿਹਦਾ ਨੈਗੇਟਿਵ ਰੋਲ ਸੀ ਉਹ ਜਿਹੜੀ, ਉਹਨੇ ਵੀ ਬਹੁਤ ਵਧੀਆ, ਆਸ਼ੂ ਪਾਸ਼ੂ ਤਾਈ ਆ ਉਹ, ਉਹਨੇ ਸਾਰੀ ਜੜ ਵੱਢੀ ਇਹਨਾਂ ਦੀ ਕਿ।
ਪਾਸ਼ੋ ਤਾਈ, ਪਾਸ਼ੋ ਤਾਈ।
ਪਰ ਉਹ ਤੇ ਚਲੋ ਸਟੋਰੀ ਦੇ ਹਿਸਾਬ ਨਾਲ ਉਹਨਾਂ ਨੇ ਉਸ ਹਿਸਾਬ ਨਾਲ ਹਨਾ
ਉਹੀ ਐ ਜੋ ਇਹਨਾਂ ਨੂੰ ਐਕਟ ਦਿੱਤਾ, ਉਹੀ ਉਹਨਾਂ ਨੇ ਕੀਤਾ।
ਉਹਨਾਂ ਨੇ ਕਰਨਾ, ਇਹਦੇ ਵਿੱਚ ਕਿਸੇ ਦਾ ਵੀ ਨਹੀਂ ਕੋਈ।
ਤੇ ਬਾਕੀ ਚਲੋ ਠੀਕ ਆ ਜੀ, ਫਿਲਮ ਆਪਾਂ ਵੇਖ ਆਏ ਆ ਤੇ ਬਾਕੀ ਸਾਡੇ ਵਲੋਗ ਨੂੰ ਬਹੁਤ ਬਹੁਤ ਪਿਆਰ ਦਿਓ, ਠੀਕ ਆ?
ਹੂੰ।
ਤੇ ਚਲੋ ਠੀਕ ਆ ਜੀ, ਬਾਏ ਬਾਏ।